ਲਉਢਾ ਵੇਲਾ ਕਿਹੜਾ ਵੇਲਾ ਹੁੰਦਾ? ਅਸੀਂ ਪਿਛਲੀ ਵੀਡੀਓ ਵਿੱਚ ਸ਼ਾਹ ਵੇਲੇ ਦਾ ਜ਼ਿਕਰ ਕੀਤਾ ਸੀ ਕਿ ਸ਼ਾਹ ਵੇਲਾ ਕਿਹੜਾ ਵੇਲਾ ਹੁੰਦਾ ਹੈ, ਤੇ ਅੱਜ ਆਪਾਂ ਗੱਲ ਕਰਦੇ ਹਾਂ ਲਉਢੇ ਵੇਲੇ ਦੀ। ਲਉਢਾ ਵੇਲਾ ਸ਼ਾਹ ਵੇਲੇ ਦੇ ਮੁਕਾਬਲੇ ਜ਼ਿਆਦਾ ਬੋਲਿਆ ਜਾਂਦਾ ਆ, ਪਰ ਇਹ ਬਜ਼ੁਰਗ ਹੀ ਇਸ ਸ਼ਬਦ ਨੂੰ ਵਰਤਦੇ ਨੇ। ਅਕਸਰ ਜਿਨ੍ਹਾਂ ਦੇ ਘਰ ਬਜ਼ੁਰਗ ਨੇ, ਉਹ ਜ਼ਰੂਰ ਉਹਨਾਂ ਨੂੰ ਪਤਾ ਹੋਵੇਗਾ ਕਿ ਲਉਢਾ ਵੇਲਾ ਕਿਹੜਾ ਵੇਲਾ ਹੁੰਦਾ ਆ। ਪਰ ਹਾਂ, ਅੱਜ ਦੇ ਬੱਚਿਆਂ ਨੂੰ ਇਸ ਬਾਰੇ ਪਤਾ ਨਹੀਂ ਹੋਵੇਗਾ ਕਿ ਲਉਢਾ ਵੇਲਾ ਕਿਹੜਾ ਵੇਲਾ ਹੁੰਦਾ ਹੈ। ਲਉਢਾ ਵੇਲਾ ਉਹ ਵੇਲਾ ਹੁੰਦਾ ਹੈ ਜੋ ਸ਼ਾਮ ਦਾ ਵੇਲਾ ਹੁੰਦਾ ਹੈ। ਸ਼ਾਮ ਦੇ ਵੇਲੇ ਨੂੰ ਸਾਡੇ ਬਜ਼ੁਰਗ ਲਉਢਾ ਵੇਲਾ ਕਿਹਾ ਕਰਦੇ ਸੀ। ਤੁਸੀਂ ਅਕਸਰ ਹੀ ਅੱਜ ਵੀ ਜੇ ਬਜ਼ੁਰਗ ਨੇ ਤਾਂ ਉਹਨਾਂ ਕਿਤੇ ਜਾਣਾ ਹੋਵੇ ਨਾ, ਤਾਂ ਉਹ ਅਕਸਰ ਹੀ ਇਹ ਸ਼ਬਦ ਬੋਲਦੇ ਨੇ ਕਿ ਅਜੇ ਦੁਪਹਿਰ ਬਹੁਤ ਹੈ, ਅਜੇ ਨਹੀਂ ਜਾਣਾ, ਮੈਂ ਲਉਢੇ ਵੇਲੇ ਜਾਵਾਂਗਾ। ਕਿ ਭਾਵ ਮੈਂ ਸ਼ਾਮਾਂ ਨੂੰ ਜਾਵਾਂਗਾ, ਜਦੋਂ ਧੁੱਪ ਘਟ ਜਾਵੇਗੀ, ਢਲ ਜਾਵੇਗੀ। ਉਸ ਵੇਲੇ ਨੂੰ ਲਉਢਾ ਵੇਲਾ ਕਿਹਾ ਜਾਂਦਾ ਹੈ। ਅਕਸਰ ਹੀ ਆਪਾਂ ਛੋਟੇ ਸੀ ਜਦੋਂ, ਤਾਂ ਘਰ ਵਿੱਚ ਕੋਈ ਪ੍ਰਾਹੁਣਾ ਆਉਂਦਾ ਸੀ ਤਾਂ ਸਾਡੀਆਂ ਦਾਦੀਆਂ ਦਾਦੇ ਪ੍ਰਾਹੁਣਿਆਂ ਨੂੰ ਕਹਿੰਦੇ ਸੀ, ਅਜੇ ਤਾਂ ਦੁਪਹਿਰ ਬਹੁਤ ਆ, ਅਜੇ ਤੁਸੀਂ ਕਿੱਥੇ ਜਾਣਾ ਆ, ਲਉਢੇ ਵੇਲੇ ਚਲੇ ਜਾਇਓ। ਜਿਸ ਤੋਂ ਅਸੀਂ ਸੁਣਦੇ ਸੀ ਤੇ ਸਾਨੂੰ ਇਸ ਗੱਲ ਦੀ ਸਮਝ ਸੀ ਕਿ ਲਉਢਾ ਵੇਲਾ ਸ਼ਾਮਾਂ ਦਾ ਵੇਲਾ ਹੁੰਦਾ ਏ। ਪਰ ਅੱਜ ਸਾਡੇ ਬੱਚਿਆਂ ਨੂੰ ਇਸ ਗੱਲ ਬਾਰੇ ਪਤਾ ਨਹੀਂ, ਕਿਉਂਕਿ ਅਸੀਂ ਕਦੀ ਲਉਢੇ ਵੇਲੇ ਦਾ ਜ਼ਿਕਰ ਹੀ ਨਹੀਂ ਕੀਤਾ। ਅਸੀਂ ਹਮੇਸ਼ਾ ਸ਼ਾਮ ਦੇ ਵੇਲੇ ਦਾ ਹੀ ਜ਼ਿਕਰ ਕਰਦੇ ਹਾਂ ਕਿ ਸ਼ਾਮਾਂ ਨੂੰ, ਜਦੋਂ ਵੀ ਕੋਈ ਗੱਲ ਕਰਦੇ ਹਾਂ ਤਾਂ ਸ਼ਾਮਾਂ ਦੀ ਗੱਲ ਕਰਦੇ ਹਾਂ। ਅਸੀਂ ਵੀ ਕਦੀ ਲਉਢੇ ਵੇਲੇ ਦਾ ਜ਼ਿਕਰ ਨਹੀਂ ਕੀਤਾ। ਤੁਸੀਂ ਅਕਸਰ ਆਪ ਹੀ ਇਸ ਗੱਲ ਨੂੰ ਸੋਚ ਸਕਦੇ ਹੋ ਕਿ ਜਿਨ੍ਹਾਂ ਨੂੰ ਵੀ ਲਉਢੇ ਵੇਲੇ ਬਾਰੇ ਪਤਾ ਹੈ, ਕੀ ਉਹਨਾਂ ਨੇ ਕਦੀ ਇਸ ਸ਼ਬਦ ਨੂੰ ਬੋਲਿਆ ਹੈ? ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਅਸੀਂ ਆਪਣੇ ਬੱਚਿਆਂ ਨੂੰ ਸਿਖਾ ਕੇ ਆਪਣੀ ਪੰਜਾਬੀ ਮਾਂ ਬੋਲੀ ਨਾਲ ਜੋੜ ਕੇ ਰੱਖ ਸਕਦੇ ਹਾਂ ਕਿ ਸਾਡੇ ਬਜ਼ੁਰਗ ਕਿਹੜੇ ਸ਼ਬਦ ਵਰਤਿਆ ਕਰਦੇ ਸੀ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਜ਼ਰੂਰ ਦੱਸਿਓ। ਅਜਿਹੀਆਂ ਹੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ।